ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਤੁਹਾਡੇ ਲਈ ਲੈ ਕੇ ਆਏ ਆ ਮੋਗੇ ਦਾ ਕਬੱਡੀ ਕੱਪ। ਤਖਤੂਪੁਰਾ ਸਾਹਿਬ ਦੇ ਵਿੱਚ ਹੋਣ ਜਾ ਰਿਹਾ ਏ ਵਿਸ਼ਾਲ ਕਬੱਡੀ ਕੱਪ। ਇਹਦੇ ਵਿੱਚ ਆਲ ਓਪਨ ਦੀਆਂ ਟੀਮਾਂ ਖੇਡਣਗੀਆਂ ਜੀ। ਇਹਦੇ ਵਿੱਚ ਬੈਸਟ ਰੇਡਰਾਂ ਅਤੇ ਜਾਫੀਆਂ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਈਆ, ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਇਕੱਤਰ ਹਜ਼ਾਰ ਹੋਵੇਗਾ ਜੀ। ਤਖਤੂਪੁਰਾ ਸਾਹਿਬ ਮੋਗਾ ਦੇ ਵਿੱਚ ਇਹ ਹੋਣ ਜਾ ਰਿਹਾ ਕਬੱਡੀ ਕੱਪ। ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਚਾਰ ਦਿਨ ਇਹ ਕਬੱਡੀ ਕੱਪ ਚੱਲਣਾ ਹੈ ਮੇਰੇ ਵੀਰੋ। ਦੋ ਹਜ਼ਾਰ ਪੱਚੀ ਜਨਵਰੀ ਦੇ ਵਿੱਚ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਨੂੰ ਇਹ ਕਬੱਡੀ ਕੱਪ ਹੋਣ ਜਾ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਤੁਹਾਡੇ ਲਈ ਲੈ ਕੇ ਆਏ ਆ ਮੋਗੇ ਦਾ ਕਬੱਡੀ ਕੱਪ। ਤਖਤੂਪੁਰਾ ਸਾਹਿਬ ਦੇ ਵਿੱਚ ਹੋਣ ਜਾ ਰਿਹਾ ਏ ਵਿਸ਼ਾਲ ਕਬੱਡੀ ਕੱਪ। ਇਹਦੇ ਵਿੱਚ ਆਲ ਓਪਨ ਦੀਆਂ ਟੀਮਾਂ ਖੇਡਣਗੀਆਂ ਜੀ। ਇਹਦੇ ਵਿੱਚ ਬੈਸਟ ਰੇਡਰਾਂ ਅਤੇ ਜਾਫੀਆਂ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਈਆ, ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਇਕੱਤਰ ਹਜ਼ਾਰ ਹੋਵੇਗਾ ਜੀ। ਤਖਤੂਪੁਰਾ ਸਾਹਿਬ ਮੋਗਾ ਦੇ ਵਿੱਚ ਇਹ ਹੋਣ ਜਾ ਰਿਹਾ ਕਬੱਡੀ ਕੱਪ। ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਚਾਰ ਦਿਨ ਇਹ ਕਬੱਡੀ ਕੱਪ ਚੱਲਣਾ ਹੈ ਮੇਰੇ ਵੀਰੋ। ਦੋ ਹਜ਼ਾਰ ਪੱਚੀ ਜਨਵਰੀ ਦੇ ਵਿੱਚ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਨੂੰ ਇਹ ਕਬੱਡੀ ਕੱਪ ਹੋਣ ਜਾ।